2009 ਮਾਡਲ ਆ, 4,60,000 ਡਿਮਾਂਡ ਆ, ਪੰਜਾਬ ਨੰਬਰ, ਪਲੱਸ ਵਾਲਾ ਫੇਰ। 2012 ਮਾਡਲ, 4,25,000 ਡਿਮਾਂਡ ਆ, ਜੂਜੀ ਗੇਅਰ ਚ ਆ ਗਿਆ ਬਾਈ। ਫਾਰਮ ਟਰੈਕ 60, 2011 ਮਾਡਲ, 2,65,000 ਡਿਮਾਂਡ ਆ। ਵਰਲਡ ਟਰੈਕ 60 ਦਾ, PB 3 Bathinda number ਆ, 16 ਮਾਡਲ ਆ, 5,85,000 ਰੁਪਏ ਡਿਮਾਂਡ ਆ। ਹਾਂਜੀ ਬਾਈ ਜੀ, Talwandi Sabo Tractor Mandi ਤੇ ਪਹੁੰਚਿਆ ਆਪਾਂ। ਤੁਹਾਨੂੰ ਦਿਖਾਉਣਾ ਅੱਜ ਦੀ ਵੀਡੀਓ 'ਚ ਘੈਂਟ ਘੈਂਟ ਕੰਡੀਸ਼ਨ ਦੇ ਟਰੈਕਟਰ ਤੇ ਰੇਟ ਵਗੈਰਾ ਦੱਸਦੇ ਆ। ਵੀਡੀਓ ਨਾਲ ਬਣੇ ਰਹੋ ਐਂਡ ਤੱਕ ਤੇ ਤੁਹਾਨੂੰ ਕੰਟੈਕਟ ਨੰਬਰ ਵੀ ਜ਼ਰੂਰ ਦੇਵਾਂਗੇ। ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਨਿਊ ਹਾਲੈਂਡ ਆ 3730 ਦੀ। ਅੱਜ ਦੀ ਵੀਡੀਓ 'ਚ ਬਾਈ ਜੀ ਸਪੈਸ਼ਲ ਨਿਊ ਹਾਲੈਂਡ ਹੀ ਦਿਖਾਵਾਂਗੇ ਆਪਾਂ। 2009 ਮਾਡਲ ਆ, 4,60,000 ਡਿਮਾਂਡ ਆ, ਪੰਜਾਬ ਨੰਬਰ ਆ। ਟਾਇਰਾਂ ਦੀ ਜੇ ਗੱਲ ਕਰੀਏ, ਚੌਕੜਾ ਟਾਇਰਾਂ ਦਾ ਹੈਗਾ ਜੀ 85 ਪੈਸੇ ਦੇ ਕਰੀਬ ਆ, MRF ਦਾ ਚੌਕੜਾ ਤੇ ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ। ਇਹ ਪੂਰੀ ਕੋਕਾ ਪੀਸ ਕੰਡੀਸ਼ਨ ਆ, ਪਲੱਸ ਵਾਲਾ ਮਾਡਲ ਆ। ਅੱਗੇ ਤੁਹਾਨੂੰ ਦਿਖਾਉਣੇ ਆ ਜੀ ਨਿਊ ਹਾਲੈਂਡ 3730 ਪਲੱਸ ਵਾਲਾ ਫੇਰ, 2012 ਮਾਡਲ, 4,25,000 ਡਿਮਾਂਡ ਆ, ਜੂਜੀ ਗੇਅਰ ਚ ਆ ਗਿਆ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ। ਟਾਇਰਾਂ ਦੀ ਜੇ ਗੱਲ ਕਰੀਏ, ਬੈਕ ਵਾਲੇ ਟਾਇਰ ਹੈਗੇ ਬਿਲਕੁਲ ਨਵੇਂ ਗੁੱਡਈਅਰ ਦੇ 16 9 28 ਦੇ, ਫਰੰਟ ਵਾਲੇ ਹੈਗੇ ਜੀ 85 90 ਪੈਸੇ ਦੇ ਕਰੀਬ। 12 ਮਾਡਲ, 4,25,000 ਡਿਮਾਂਡ ਆ। ਅੱਗੇ ਆ ਗਿਆ ਨਿਊ ਹਾਲੈਂਡ 3730 ਸੁਪਰ, 13 ਮਾਡਲ, 4,25,000 ਰੁਪਏ ਡਿਮਾਂਡ ਆ। ਇਹਨਾਂ ਦੀ ਜੇ ਗੱਲ ਕਰੀਏ ਬਾਈ ਜੀ, ਚੌਕੜਾ ਹੈਗਾ MRF ਦਾ 85 90 ਪੈਸੇ ਦੇ ਕਰੀਬ, ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਅੱਗੇ ਗੱਲ ਕਰੀਏ, ਅੱਗੇ ਆ ਗਿਆ ਫਾਰਮ ਟਰੈਕ 60, 2011 ਮਾਡਲ, 2,65,000 ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਬਾਈ ਜੀ, ਟਾਇਰ ਪਿਆ 60 65 ਪੈਸੇ ਦੇ ਕਰੀਬ। ਅੱਗੇ ਆ ਗਿਆ ਮੈਸੀ 241, 2013 ਮਾਡਲ, 3,60,000 ਰੁਪਏ ਡਿਮਾਂਡ ਆ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਹੈਗੇ ਜੀ 50 60 ਪੈਸੇ। ਅੱਗੇ ਆ ਗਿਆ ਜੀ ਸੋਨਾਲਿਕਾ DI 745 Sikandar model ਆ, 2018 ਮਾਡਲ ਆ। ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਆ ਬਾਈ ਜੀ ਚੌਕੜਾ 65 70 ਪੈਸੇ, ਡਿਮਾਂਡ ਰੱਖੀ ਹੈ 4,30,000 ਰੁਪਿਆ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਬਾਈ ਸਵਰਾਜ 855, 4 ਸਟਾਰ ਸਵਰਾਜ 855, ਗੁੱਡੀਅਰ ਦਾ ਚੌਕ ਹੈਗੇ ਆ। ਫਰੰਟ ਵਾਲੇ ਟਾਇਰ 75 80 ਪੈਸੇ, ਬੈਕ ਵਾਲੇ BKT ਦੇ ਬਿਲਕੁਲ ਨਵੇਂ ਟਾਇਰ ਆ ਗਏ ਜੀ। 2015 ਮਾਡਲ ਆ, 5,65,000 ਡਿਮਾਂਡ ਆ। ਅੱਗੇ ਆ ਸੋਨਾਲਿਕਾ ਵਰਲਡ ਟਰੈਕ 60 ਦਾ, PB 3 Bathinda number ਆ, 16 ਮਾਡਲ ਆ, 5,85,000 ਰੁਪਏ ਡਿਮਾਂਡ ਆ। ਐਂਪ ਤੇ ਦੇਖ ਸਕਦੇ ਹੋ ਤੁਸੀਂ, 60 70 ਹਜ਼ਾਰ ਦਾ ਐਂਪ ਤੇ ਲੱਗਿਆ ਹੋਇਆ। ਟਾਇਰਾਂ ਦੀ ਜੇ ਗੱਲ ਕਰੀਏ ਬਾਈ ਜੀ, ਅਪੋਲੋ ਦਾ ਚੌਕੜਾ ਆਏਗਾ 90 95 ਪੈਸੇ ਦੇ ਕਰੀਬ। ਤੇ ਰੇਟ ਤੇ ਮਾਡਲ ਦੀ ਗੱਲ ਕਰੀਏ ਤਾਂ 2016 ਮਾਡਲ, 5,85,000 ਰੁਪਏ ਡਿਮਾਂਡ ਆ।
ਪੂਰਾ ਝੋਟਾ ਟਰੈਕਟਰ ਆ ਬਾਈ ਜੀ ਪੂਰਾ, ਦੇਖ ਸਕਦੇ ਹੋ ਤੁਸੀਂ। ਫਾਰਮ ਟਰੈਕ 60 ਸੁਪਰ ਮੈਕਸ ਵਾਲਾ, ਗੁੱਡਈਅਰ ਦਾ ਚੌਕੜਾ ਬਾਈ ਜੀ। ਟਾਇਰਾਂ ਦੀ ਕੰਡੀਸ਼ਨ ਹੈਗੀ ਆ ਬਾਈ ਜੀ 65-70 ਪੈਸੇ ਦੇ ਕਰੀਬ, ਦੇਖ ਸਕਦੇ ਹੋ ਤੁਸੀਂ। ਪੂਰੀ ਕੋਕਾ ਪੀਸ ਕੰਡੀਸ਼ਨ ਆ, ਡਬਲ ਡਿਸਟ੍ਰੀਬਿਊਟਰ ਆ। ਅੱਗੇ ਆ ਗਿਆ ਜੀ ਪਾਵਰ ਟਰੈਕ 434 DS plus ਵਾਲਾ ਮਾਡਲ। ਬੈਕ ਵਾਲੇ ਟਾਇਰ ਹੈਗੇ ਬਿਲਕੁਲ ਨਵੇਂ ਬਾਈ ਜੀ, JK ਦੇ ਤੁਸੀਂ ਦੇਖ ਸਕਦੇ ਹੋ, ਮਾਰ ਕੇ ਵੀ ਢਹੇ ਨਹੀਂ ਹੈਗੇ। ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਬਾਈ ਜੀ 85 ਪੈਸੇ ਦੇ ਕਰੀਬ। 2014 ਮਾਡਲ ਆ, 3,18,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਆ। ਪੂਰੀ ਕੋਕਾ ਪੀਸ ਕੰਡੀਸ਼ਨ ਆ ਟਰੈਕਟਰ ਦੀ। ਅੱਗੇ ਆ ਗਿਆ ਜੀ ਪ੍ਰੀਤ 3549 DI, ਪੂਰਾ ਚੋਬਰ ਟਰੈਕਟਰ ਆ। ਤੁਹਾਨੂੰ ਦਿਖਾਉਣਾ ਕੰਡੀਸ਼ਨ ਚੋਬਰ ਟਰੈਕਟਰ ਦੀ, ਕੀ ਮਾਡਲ ਆ, ਕੀ ਡਿਮਾਂਡ ਆ, ਫੁੱਲ ਜਾਣਕਾਰੀ ਦਿੰਦੇ ਆ। 2006 ਮਾਡਲ, 1,35,000 ਰੁਪਏ ਡਿਮਾਂਡ ਰੱਖੀ ਗਈ ਹੈ ਇਸ ਟਰੈਕਟਰ ਦੀ ਬਾਈ ਜੀ। ਦੇਖ ਸਕਦੇ ਹੋ, ਪੂਰੀ ਕੋਕਾ ਪੀਸ ਕੰਡੀਸ਼ਨ ਆ, DI ਹੈ। ਪ੍ਰੀਤ 3549 ਬਹੁਤ ਘੱਟ ਦੇਖਣ ਨੂੰ ਮਿਲਦਾ ਇਹ। ਅੱਗੇ ਗੱਲਬਾਤ ਕਰਦੇ ਹਾਂ ਬਾਈ ਜੀ ਫਾਰਮ ਟਰੈਕ 60 ਦੀ, T20 ਝੋਟੇ ਗੇਅਰ ਵਾਲਾ, 60 EFI, 2018 model, 5,70,000 demand ਆ। ਚੌਕੜਾ ਟਾਇਰਾਂ ਦਾ ਬਿਲਕੁਲ ਨਵਾਂ ਬਾਈ ਜੀ, ਗੁੱਡਈਅਰ ਦਾ, ਦੇਖ ਸਕਦੇ ਹੋ ਤੁਸੀਂ। ਸੁਪਰ ਮੈਕਸ ਮਾਡਲ ਆ ਗਿਆ, T20 ਝੋਟੇ ਗੇਅਰ ਵਾਲਾ। ਅੱਗੇ ਆ ਗਿਆ ਫਾਰਮ ਟਰੈਕ 45, 2012 ਮਾਡਲ, 3,25,000 ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਅਪੋਲੋ ਦੇ ਹੈਗੇ ਆ ਬੈਕ ਵਾਲੇ ਟਾਇਰ 85-90 ਪੈਸੇ, ਫਰੰਟ ਵਾਲੇ ਸੀਏਟ ਦੇ ਆ ਗਏ ਬਾਈ ਜੀ 85-90 ਪੈਸੇ। ਅੱਗੇ ਸਵਰਾਜ 855 4 ਸਟਾਰ ਆ ਗਿਆ ਬਾਈ ਜੀ, ਡਬਲ ਪੰਪ, 15 ਮਾਡਲ, 4,90,000 ਰੁਪਏ ਡਿਮਾਂਡ ਆ। PB Haryana number ਆ, ਹਰਿਆਣਾ। ਦੇਖ ਸਕਦੇ ਹੋ, ਪੂਰੀ ਕੋਕਾ ਪੀਸ ਕੰਡੀਸ਼ਨ ਆ ਟਰੈਕਟਰ ਦੀ, ਡਬਲ ਡਿਸਟ੍ਰੀਬਿਊਟਰ ਆ। ਅੱਗੇ ਤੁਹਾਨੂੰ ਦਿਖਾਉਣਾ ਫੋਰਡ। ਫੋਰਡ ਆ ਗਈ ਹਰਿਆਣਾ ਨੰਬਰ, 3791 ਮਾਡਲ, 1,50,000 ਡਿਮਾਂਡ ਆ। ਟਾਇਰ ਹੈਗੇ ਆ ਬਿਲਕੁਲ ਨਵੇਂ MRF ਦੇ ਫਰੰਟ ਵਾਲੇ, ਬੈਕ ਵਾਲੇ 45 ਪੈਸੇ। ਅੱਗੇ ਫੇਰ ਆ ਗਿਆ ਫੋਰਡ 3791 ਮਾਡਲ, 1,25,000 ਰੁਪਇਆ ਡਿਮਾਂਡ ਰੱਖੀ ਗਈ ਹੈ। ਇਹ ਆ ਗਿਆ ਬਾਈ ਜੀ ਪੰਜਾਬ ਨੰਬਰ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਟਾਇਰਾਂ ਦੀ ਕੰਡੀਸ਼ਨ ਹੈਗੀ ਜੀ 35-40 ਪੈਸੇ ਦੇ ਕਰੀਬ। ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਹੋਰ ਜਿਹੜੇ ਵੀ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ।